ਬਈ ਹੁਣ ਜਾਗੋ ਆਈ ਆ ਜਗਾ ਲੈ ਵੇ ਜਾਗੋ ਆਈ ਆ ਬਈ ਹੁਣ ਜਾਗੋ ਆਈ ਆ। ਮੈਨੂੰ ਬੋਲੋ ਨਾ ਗਗਨ।
ਖੜ ਜਾ, ਇਧਰੋਂ ਅਗਲਾ ਲੰਘ ਜੀਏ।
ਫੋਨ ਡੈਡੀ ਕੋਲੇ ਆ, ਉਹ ਡੈਡੀ ਕੋਲੇ ਆ।
ਬਸ ਗਈਆਂ ਆਈਆਂ, ਗਈਆਂ ਆਈਆਂ, ਗਈਆਂ ਆਈਆਂ। ਆਵਾਜ਼ ਨਹੀਂ ਨਿਕਲਦੀ ਪਈ, ਆਵਾਜ਼ ਨਹੀਂ ਨਿਕਲਦੀ ਪਈ। ਨਾਨਕਿਆਂ ਨੇ ਇੱਧਰ ਜਿਹੜਾ ਡਰਾ ਡਰਾ ਕੇ ਸਾਨੂੰ ਖੁੰਝੇ ਲਾ ਛੱਡਿਆ, ਅੱਜ ਆਵਾਜ਼ ਨਹੀਂ ਨਿਕਲਦੀ ਪਈ। ਮੈਂ ਕਿਹਾ ਨਾਨਕਿਆਂ ਨੇ ਡਰਾ ਡਰਾ ਖੁੰਝੇ ਲਾ ਛੱਡਿਆ, ਅੱਜ ਆਵਾਜ਼ ਨਹੀਂ ਨਿਕਲਦੀ ਪਈ। ਮਾਈਕ ਦੇ ਦੇ ਇਹਨਾਂ ਨੂੰ ਮਾਈਕ।
ਆਂਟੀ ਕਿੱਥੇ? ਚਾਬੀ ਪੁੱਛਣੀ ਹੈ ਸਟੋਰ ਦੀ।
ਜੋਤ, ਇੱਧਰ ਨੂੰ ਜਾ ਕੇ ਤੇਰੀ ਫੋਟੋ ਖਿੱਚਣੀ ਆ।
ਚਾਬੀ ਦੀ।
ਤੇਰੀ ਫੋਟੋ ਬਣਾਈ ਆ, ਮੈਂ ਤੈਨੂੰ ਭੇਜੂੰਗੀ, ਸੈਂਡ ਕਰੂੰਗੀ। ਅੱਛਾ, ਮੇਰੀ ਮੇ- ਮੇਰੀ ਗੱਲ ਤਾਂ ਸੁਣ, ਜੇ ਤੂੰ ਦੋ ਮਿੰਟ ਫ੍ਰੀ ਹੋਇਆ ਨਾ, ਮੇਰਾ ਤਾਂ ਚਾਚਾ ਘਰੇ ਆ, ਪਾਓ ਭਾਜੀ ਦੀ ਪਲੇਟ ਦੇ ਆ ਇੱਕ।
ਹਾਂ, ਕੋਈ ਗੱਲ ਨਹੀਂ।
ਨਹੀਂ, ਡੰਡਾ ਤਾਂ ਦੇ ਦੇ ਕੋਈ। ਉਹ ਦੇਖ, ਡੰਡਾ ਹੀ ਨਹੀਂ ਕੋਟਾ ਉਹ ਤੈਨੂੰ ਥੋੜੀ ਫੜ ਕੇ ਕੋਈ ਹੋਰ ਡੰਡਾ ਹੈ ਨਹੀਂ।
ਇੱਥੇ ਬਹਿ ਜਾ, ਇੱਥੇ ਬਹਿ ਜਾ। ਹੋਰ ਧਿਆਨ ਨਾਲ ਮਾੜਾ ਜਿਹਾ। ਬਸ ਬਸ, ਇੱਥੇ ਠੀਕ ਆ। ਠੰਡ ਆ ਨਾ ਮੇਰਾ ਤਾਂ ਜੀ ਕਰਦਾ ਕੋਟੀ ਪਾ ਲਾਂ।
ਬਹੁਤ। ਮੈਂ ਤਾਂ ਅੱਗੇ ਗਈ ਨੇ, ਮੈਂ ਕੋਟੀਆਂ ਪਾ ਕੇ ਆਈ ਆ ਘਰੋਂ।
ਹੋਰ ਪਤਲੀਆਂ ਜਿਹੇ ਪਾਏ ਆਉਂਦੇ।
ਹੂੰ।
ਮੰਮੀ, ਸੁੱਖੀ ਦੇਖੀ, ਸੁੱਖੀ।
ਨਾਨਕਿਆਂ ਦੀ ਆਪਦੀ ਤਾਂ ਆਵਾਜ਼ ਨਿਕਲਦੀ ਨਹੀਂ ਪਈ ਹੈਗੀ, ਦਾਦਕਿਆਂ ਦੇ ਪੋਚਾ ਪਾਉਣ ਨੂੰ ਫਿਰਦੀਆਂ।
ਮਾਈਕ ਚਾਹੀਦਾ ਸੀਗਾ।
ਮੈਂ ਮੈਂ ਕਿਹਾ ਮੈਂ ਕਿਹਾ ਮਾਈਕ ਦੇ ਦਿੰਦੇ।
ਮਾਈਕ ਨਾਲ ਬੋਲੀਆਂ ਪਾ ਕੇ ਵਧੀਆ ਲੱਗਣਾ। ਆ ਆਂਟੀ ਆ ਨਾ, ਆਂਟੀ ਭੂਆ ਇਹਨਾਂ ਦੀ ਬਹੁਤ ਬੋਲੀਆਂ ਪਾਉਂਦੀ ਆ। ਮੈਂ ਕਹਿੰਦੀ ਆ ਲੜੀ ਨਾ ਟੁੱਟਣ।
ਹਾਂ,
ਹਾਂ।
ਚੱਲੀਏ, ਪਾਈਏ ਇੱਧਰ ਨੂੰ। ਮੈਂ ਪਰੀ, ਓਏ ਪਰੀ, ਇੱਥੇ ਆ ਪੁੱਤ, ਇੱਥੇ ਆ। ਆਇਆ ਜਾ ਵੀਡੀਓ ਬਣਾਈ, ਵੀਡੀਓ ਬਣਾ ਦੇ।
ਨਾਨਕੇ ਤੋਂ ਆਏ ਜਿੰਦੇ ਰਵੀਨਾ, ਜਿਨ੍ਹਾਂ ਦੇ ਪਾਟੇ ਕੱਪੜੇ ਪਾਏ ਤੇੜ ਰਵੀਨਾ, ਜਿਨ੍ਹਾਂ ਦੇ ਪਾਟੇ ਕੱਪੜੇ ਪਾਏ ਤੇੜ ਸੁੱਤੇ ਰਵੀਨਾ। ਆਦੇ ਕਹਾਂ ਸੇ ਤਾਇਆ ਪੁੱਛੇ ਤਾਈ ਨੂੰ ਪਜਾਮਾ ਕਿੱਦਾਂ ਪਾਈਦਾ, ਤਾਇਆ ਪੁੱਛੇ ਤਾਈ ਨੂੰ ਪਜਾਮਾ ਕਿੱਦਾਂ ਪਾਈਦਾ। ਅੱਗੋਂ ਤਾਈ ਕੀ ਕਹਿੰਦੀ ਹੈ? ਤਾਈ ਕਹਿੰਦੀ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਸਾਈ ਦਾ,
ਕੇ ਪਜਾਮਾ ਨਾਰਾ ਉੱਤੋਂ ਦੀ ਕਸਾਈ ਦਾ, ਪਾ ਕੇ ਪਜਾਮਾ ਨਾਰਾ ਉੱਤੋਂ ਦੀ ਕਸਾਈ ਦਾ। ਜਿੰਦੇ ਨਖਰੋ ਚੜ੍ਹਦੀ ਡੇਕ, ਜਿੰਦੇ ਨਖਰੋ ਚੜ੍ਹਦੀ ਡੇਕ, ਟੁੱਟ ਗਿਆ ਦਾਣਾ ਆ ਗਈ ਹੇਠ ਏ ਹਾ। ਚੱਕ ਲੋ ਚੱਕ ਲੋ ਵੇ ਮੁੰਡਿਓ, ਵਾਚੋ ਵਾਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਵਾਚੋ ਵਾਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਵਾਚੋ ਵਾਚੋ ਵੇ ਮੁੰਡਿਓ।
ਕਿਹਨੂੰ ਬੁਲਾਉਣਾ ਸੀ?
ਮੈਨੂੰ ਵੀ
ਉਹ ਤਾਂ ਅੱਗੇ ਮੈਂ
ਮੈਂ ਤਾਂ ਰਾਖੀ ਕਰਦੀ ਐ ਲੱਛਣ ਦਾਦਕੀਆਂ ਦੇ ਮਾੜੇ, ਮੈਂ ਤਾਂ ਰਾਖੀ ਕਰਦੀ ਐ ਲੱਛਣ ਦਾਦਕੀਆਂ ਦੇ ਮਾੜੇ, ਮੈਂ ਤਾਂ ਰਾਖੀ ਕਰਦੀ ਐ। ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਚੇ ਛੁਰੀ ਚਲਾਈ, ਮਾਤਾ ਤੇਰੀ ਨੂੰ ਲੈ ਕੇ ਡਾਕੂ, ਤੈਨੂੰ ਫੁਰਨ ਚਕਾਈ ਨੀ ਬਹਿ ਜਾ ਚੁੱਪ ਕਰਕੇ। ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਪਸੰਦ ਨਾ ਆਈ ਨੀ ਮਾਤਾ ਮੇਰੀ ਰੂਪ ਰੱਬ ਦਾ, ਨੀ ਮਾਤਾ ਮੇਰੀ ਰੂਪ ਰੱਬ ਦਾ, ਮੈਂ ਦਿੱਤੀ ਆ ਜਾਈ ਨੀ ਬੈਠ ਕੇ ਬੈਠ ਹਟ ਕੇ ਬੈਠ ਕੁੜੀਏ, ਮੁੜ ਬੋਲੀ ਨਾ ਪਾਈ ਨੀ ਹਟ ਕੇ ਬੈਠ ਕੁੜੀਏ,
ਮੁੜ ਬੋਲੀ ਨਾ ਪਾਈ ਨੀ ਹਟ ਕੇ ਬੈ ਕੁੜੀਏ, ਮੁੜ ਬੋਲੀ ਨਾ ਪਾਈ ਨੀ ਹਟ।
ਮੈਂ ਵੀਡੀਓ ਹੀ ਬਣਾਈ ਜਾਵਾਂ।
ਭਾਈ ਵੇ ਸਬਜ਼ੀ ਵਾਲਿਆ, ਭਾਈ ਵੇ ਸਬਜ਼ੀ ਵਾਲਿਆ, ਜੇ ਤੇਰੇ ਕੋਲ ਸਬਜ਼ੀ ਹੈ ਨੀ, ਸਾਡੀ ਬਲਜੀਤ ਲੈ ਜਾਵੇ ਸਾਨੂੰ ਹਰਾ ਧਨੀਆ, ਸਾਨੂੰ ਹਰਾ ਧਨੀਆ ਦੇ ਜਾਵੇ ਤੂੰ ਹਰਾ ਧਨੀਆ, ਸਾਡੀ ਬਲਜੀਤ ਲੈ ਜਾਵੇ ਸਾਨੂੰ ਹਰਾ ਧਨੀਆ ਦੇ ਜਾਵੇ ਸਾਨੂੰ ਹਰਾ ਧਨੀਆ ਦੇ। ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਪਸੰਦ ਨਾ ਆਈ, ਮੱਕੀਆਂ ਪਿੰਡ ਦੀਆਂ, ਮੁੱਕਰ ਤੇ ਨਾ ਆਈ ਨੀ ਮੱਕੀਆਂ ਪਿੰਡ ਦੀਆਂ, ਮੁੱਕਰ ਤੇ ਨਾ ਆਈ ਨੀ
ਮੱਖੀਆਂ ਭਿਣਕਦੀਆਂ, ਮੂੰਹ ਤਾਂ ਕਹਿਣਾ।
ਆਹ ਲਾਈਟ ਪਾ ਦੇ ਯਾਰ। ਇੱਧਰ ਧਰਕੀ ਲਾ ਦੇ ਇਹਨੂੰ, ਆਹ ਲੈ ਕੇ ਜਾਊਂ ਉੱਧਰਲੀ ਸਾਈਡ।
ਤੇਰੇ ਵਿਹੜੇ ਵਿੱਚ ਉੱਡਣ ਨਾ ਮੋਰ ਵੇ ਬਾਬਲਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ। ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ।
ਪੈਣਾ ਛੱਡ।